ਦੇਖੋ, ਮੇਰੀ ਸਾਰੀ ਜਥੇਬੰਦੀਆਂ ਨੂੰ ਇਹ ਅਪੀਲ ਹੈ ਕਿ ਇਹ ਨਾ ਕੋਈ ਨਾਂ ਕਰਨ ਵਾਲੀ ਜਾਂ ਮਤਲਬ ਉਹਦੇ ਬਾਰੇ ਗੱਲ ਨਹੀਂ ਹੈ। ਇਹਦਾ ਆਪਾਂ ਨੂੰ ਇਨਸਾਨੀਅਤ ਦੇ ਨਾਤੇ ਦੇਖੋ ਅੱਗੇ ਵਧ ਕੇ ਕੰਮ ਕਰਨਾ ਚਾਹੀਦਾ ਹੈ। ਇਹਦੇ 'ਚ ਕੋਈ ਲੀਡ ਕਰਨ ਦੀ ਗੱਲ ਨਹੀਂ ਕਿ ਫਲਾਂ ਜਥੇਬੰਦੀ ਲੀਡ ਕਰਦੀ ਹੈ। ਕੋਈ ਬੰਦਾ ਵੀ ਇੱਕ ਬੈਠ ਜਾਂਦਾ ਹੈ ਕਿਤੇ ਟੇਬਲ ਲਾ ਕੇ, ਤਾਂ ਇਹ ਨਹੀਂ ਹੈਗਾ ਵੀ ਉਹ ਚੌਧਰੀ ਬਣ ਗਿਆ। ਜਿਹੜਾ ਮਰਜ਼ੀ ਬੰਦਾ ਆਉਂਦਾ ਹੈ, ਉਹਦੇ ਨਾਲ ਖੜ ਜਾਵੇ ਆ ਕੇ। ਸਾਰੇ ਇੱਕ ਦੂਸਰੇ ਨਾਲ ਜੁੜ ਕੇ, ਸਮਾਜ ਸਾਰਾ ਇੱਕ ਹੈ ਤੇ ਇੱਕ ਇਨਸਾਨੀਅਤ ਹੈ। ਇਨਸਾਨੀਅਤ ਦੇ ਨਾਤੇ ਆਪਣੇ ਇਕੱਠੇ ਹੋਣਾ, ਇਕੱਠੇ ਹੋ ਕੇ, ਇਕਜੁੱਟ ਹੋ ਕੇ ਆਪਾਂ ਸਾਰੇ ਸਮਾਜ ਦਾ ਫਾਇਦਾ ਕਰੀਏ। ਜਿਹੜੇ ਲੋਕ ਆਪਣੇ ਭਾਈ ਵਿਚਾਰੇ ਉੱਥੇ ਰੋਟੀ ਨੂੰ, ਪਾਣੀ ਨੂੰ ਮੁਹਤਾਜ ਨੇ, ਉਹਨਾਂ ਤੱਕ ਰਾਹਤ ਪਹੁੰਚਾਈਏ, ਤਾਂ ਇਹ ਬਹੁਤ ਜ਼ਰੂਰੀ ਹੈ। ਇੱਕ
Welcome to Recent Times, ਮੈਂ ਮਮੂਨ ਰਸ਼ੀਦ ਅੱਜ ਆਪ ਸਭ ਦੇ ਰੂਬਰੂ ਹਾਂ। ਅੱਜ ਸਾਡੇ ਨਾਲ ਜਮੀਲ ਸਾਹਿਬ ਨੇ, ਜਮੀਲ ਜੌੜਾ ਜੀ, ਔਰ ਸੀਨੀਅਰ ਪੱਤਰਕਾਰ ਹੈ, ਐਡਵੋਕੇਟ ਹੈ, ਸਮਾਜ ਸੇਵੀ ਹੈ। ਅੱਜ ਇਹਨਾਂ ਨਾਲ ਮੁਲਾਕਾਤ ਕਰਨ ਦਾ ਜੋ ਇੱਕ ਮੌਕਾ ਮਿਲਿਆ ਹੈ, ਉਹ ਮੌਕਾ ਹੈ ਕਿਉਂਕਿ ਤੁਸੀਂ ਦੇਖਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਜੋ ਹੈ ਇੱਕ ਬੜੀ ਆਪਦਾ ਨੇ ਦਸਤਕ ਦਿੱਤੀ ਹੈ। ਉਹ ਹੜ੍ਹਾਂ ਦੇ ਰੂਪ ਦੇ ਵਿੱਚ, ਪਾਣੀ ਦੇ ਰੂਪ ਦੇ ਵਿੱਚ ਪੰਜਾਬੀਆਂ ਦੇ ਸਿਰ ਦੇ ਉੱਪਰ ਬਹੁਤ ਬੜੀ ਇੱਕ ਮੁਸੀਬਤ ਮੰਡਰਾ ਰਹੀ ਹੈ ਔਰ ਇਸ ਮੁਸੀਬਤ ਦੀ ਘੜੀ ਦੇ ਵਿੱਚ ਉਹ ਲੋਕ ਜੋ ਮੁਸੀਬਤ ਦੇ ਵਿੱਚ ਮੁਸੀਬਤ ਜ਼ਦਾ ਹਨ ਔਰ ਉਸ ਆਪਦਾ ਦਾ ਸ਼ਿਕਾਰ ਹਨ, ਉਹਨਾਂ ਦੀ ਮਦਦ ਦੇ ਵਾਸਤੇ ਇੱਕ ਅਪੀਲ ਜਮੀਲ ਸਾਹਿਬ ਨੇ ਅਹ, ਕਰਨੀ ਹੈ ਔਰ ਅਸੀਂ ਵੀ ਆਪਣੇ ਤੌਰ ਦੇ ਉੱਪਰ ਫੇਸਬੁੱਕ ਪੇਜ ਦੇ ਉੱਪਰ ਪਾਇਆ ਹੈ ਕਿ ਉਹਨਾਂ ਲੋਕਾਂ ਦੀ ਮਦਦ ਵਾਸਤੇ ਅੱਗੇ ਆਇਆ ਜਾਵੇ। ਆਓ ਆਪਾਂ ਗੱਲ ਕਰਦੇ ਹਾਂ ਕੀ ਪਲਾਨ ਹੈ ਜਮੀਲ ਸਾਹਿਬ ਦਾ ਔਰ ਇਹਨਾਂ ਦੀ ਆਰਗੇਨਾਈਜੇਸ਼ਨ ਦਾ। ਜਮੀਲ ਸਾਹਿਬ, ਸਭ ਤੋਂ ਪਹਿਲਾਂ welcome ਕਹੂੰਗਾ ਤੁਹਾਨੂੰ ਆਪਣੇ ਚੈਨਲ Recent Times ਜੀ।
ਸ਼ੁਕਰੀਆ ਜੀ ਬਹੁਤ ਬਹੁਤ। ਅਸਲਾਮ ਵਾਲੇਕੁਮ ਵਰਹਿਮਤੁল্ਲਾਹਿ ਵਬਰਕਾਤੁ। ਹਾਂਜੀ ਦੋਸਤੋ, ਮੈਂ ਬਹੁਤ ਧੰਨਵਾਦ ਕਰਦਾ ਮਾਮੂਨ ਸਾਹਿਬ ਦਾ, ਰੀਸੈਂਟ ਟਾਈਮ ਦਾ, ਕਿ ਇਹਨਾਂ ਨੇ ਹਮੇਸ਼ਾ ਜਦ ਵੀ ਕਦੇ ਕੋਈ ਲੋੜ ਪੈਂਦੀ ਹੈ ਸਮਾਜ ਨੂੰ, ਜਿੱਥੇ ਮੀਡੀਆ ਦੀ ਲੋੜ ਹੈ, ਤਾਂ ਇਹ ਹਮੇਸ਼ਾ ਨਾਲ ਖੜੇ ਨੇ। ਦੇਖੋ, ਮੀਡੀਆ ਦਾ ਵੈਸੇ ਤਾਂ ਕੰਮ ਹੁੰਦਾ ਹੈ ਕਿ ਆਪਣੇ ਤੌਰ ਤੇ ਮਤਲਬ ਫਰਜ਼ ਹੁੰਦਾ ਹੈ ਵੀ ਇਹਨੂੰ ਕੀਤਾ ਜਾਵੇ, ਪਰ ਮੀਡੀਆ ਆਮ ਤੌਰ ਤੇ ਧੱਕਾ ਸਟਾਰਟ ਹੁੰਦੇ ਨੇ। ਉਹਨੂੰ ਜੇ ਕਹੋ ਜਾਂ ਮਤਲਬ ਕਿਸੇ ਪੱਖੋਂ ਉਹਨਾਂ ਨੂੰ ਮਤਲਬ ਤੁਸੀਂ ਪ੍ਰਵੋਕ ਕਰੋਗੇ ਤਾਂ ਆਉਣਗੇ ਉਹ, ਜੇ ਅਟਰੈਕਟ ਕਰੋਗੇ, ਨਹੀਂ ਨਹੀਂ ਆਉਂਦੇ। ਪਰ ਇਹ ਹਮੇਸ਼ਾ ਅੱਗੇ ਖੜਦੇ ਨੇ ਜਦੋਂ ਵੀ ਕੋਈ ਲੋੜ ਹੁੰਦੀ ਹੈ। ਤਾਂ ਹੁਣ ਇਹਨਾਂ ਨੇ ਜਿਹੜੀ ਅਪੀਲ ਕੀਤੀ ਹੈ ਸਾਰੇ ਲੋਕਾਂ ਨੂੰ, ਬਹੁਤ ਵਧੀਆ ਇਹਨਾਂ ਦਾ ਉਹ ਹੈ, ਉਪਰਾਲਾ ਹੈ ਇਹ। ਦੇਖੋ, ਸਮਾਜ ਦੇ ਵਿੱਚ ਜੇ ਕਿਤੇ ਵੀ ਕੋਈ ਪਰੇਸ਼ਾਨੀ, ਪ੍ਰੋਬਲਮ ਆਉਂਦੀ ਹੈ, ਤਾਂ ਸਾਰੇ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਨਾਲ ਖੜਨਾ ਚਾਹੀਦਾ ਹੈ। ਹੁਣ ਪੰਜਾਬ ਦੇ ਵਿੱਚ ਕਈ ਮਤਲਬ ਲਗਭਗ ਸੈਂਕੜੇ ਪਿੰਡਾਂ ਦੇ ਵਿੱਚ, ਚਾਰ ਤੋਂ ਪੰਜ ਸੌ ਪਿੰਡ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ। ਉੱਥੇ ਫਸਲਾਂ ਵੀ ਤਬਾਹ ਹੋ ਗਈਆਂ, ਲੋਕਾਂ ਦਾ ਜੋ ਰਹਿਣ ਸਹਿਣ ਸਾਰਾ ਬੇਕਾਰ ਹੋ ਗਿਆ, ਮਤਲਬ ਘਰ-ਬਾਰ ਉਹਨਾਂ ਦੇ ਬਰਬਾਦ ਹੋ ਗਏ, ਪਾਣੀ ਕਿਲੋਮੀਟਰਾਂ ਤੱਕ ਖੜਾ ਹੈ। ਹੁਣ ਉੱਥੇ ਮ- ਉਹਨਾਂ ਦਾ ਪਸ਼ੂਆਂ ਦਾ ਵੀ ਮਸਲਾ ਹੈ, ਉੱਥੇ ਚਾਰੇ ਦੀ ਵੀ ਲੋੜ ਹੈ ਤੇ ਕੁਛ ਰਾਸ਼ਨ ਦੀ, ਦੇਖ ਜਿਹੜੀਆਂ ਚੀਜ਼ਾਂ ਦੀ ਵੀ ਲੋੜ ਹੈ। ਯਾਨੀ ਹਰ ਬੰਦੇ ਨੂੰ ਆਪਣੇ ਪੱਧਰ ਦੇ ਚੌਧਰ ਨੂੰ ਛੱਡ ਕੇ, ਦੇਖੋ ਇਹਦੇ ਚ ਆਮ ਸਾਡੇ ਸਮਾਜ ਦੇ ਵਿੱਚ ਇੱਕ ਚੀਜ਼ਾਂ ਦੇਖੀਆਂ ਜਾਂਦੀਆਂ ਨੇ ਕਿ ਇੱਕ ਫਲਾਂ ਜਥੇਬੰਦੀ ਕੰਮ ਕਰ ਰਹੀ ਹੈ, ਅਸੀਂ ਉਹਦੇ ਨਾਲ ਨਹੀਂ ਕੰਮ ਕਰਨਾ। ਤਾਂ ਜਿਹੜਾ ਬੰਦਾ ਜਿਵੇਂ ਵੀ ਕਰ ਸਕਦਾ ਹੈ, ਤਾਂ ਵੱਧ ਤੋਂ ਵੱਧ ਅੱਗੇ ਹੋ ਕੇ ਇਸ ਆਪਦਾ ਦੀ ਘੜੀ ਦੇ ਵਿੱਚ ਉਹਨਾਂ ਲੋਕਾਂ ਦੇ ਨਾਲ ਖੜਨਾ ਚਾਹੀਦਾ ਹੈ। ਮੈਂ ਖਾਸ ਤੌਰ ਤੇ ਮੁਸਲਿਮ ਭਾਈਚਾਰੇ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਜੁੜੋ, ਜੇ ਜਿੱਥੇ ਵੀ ਜਿਵੇਂ ਵੀ ਹੋ ਸਕਦਾ ਹੈ ਤਾਂ ਉਹਨਾਂ ਲੋਕਾਂ ਦੀ ਹੈਲਪ ਲਈ ਮਤਲਬ ਅੱਗੇ ਆਓ। ਆਪਣੀਆਂ ਜਥੇਬੰਦੀਆਂ ਨੇ ਜਿਹੜੀਆਂ, ਜਥੇਬੰਦੇ ਬੰਦਕ ਤੌਰ ਤੇ ਕਰੋ। ਜਾਂ ਅਸੀਂ ਵੀ ਹੁਣ ਸ਼ੁਰੂ ਕਰ ਰਹੇ ਹਾਂ ਇੱਕ ਮਤਲਬ ਇੱਥੇ ਕਿਲ੍ਹਾ ਰਹਿਮਤਗੜ੍ਹ ਤੋਂ ਮੁਸਲਿਮ ਭਾਈਚਾਰੇ ਵੱਲੋਂ, ਤਾਂ ਅਸੀਂ ਵੱਡਾ ਇੱਕ ਉਹ ਕਰਕੇ ਜੋ ਵੀ ਚਾਰੇ ਦੀ ਲੋੜ ਹੈ ਇੱਥੇ ਤੇ ਉੱਥੇ ਚਾਰਾ ਭੇਜਾਂਗੇ ਪਸ਼ੂਆਂ ਦਾ, ਤੇ ਰਾਸ਼ਨ ਦੀ ਲੋੜ ਹੈ ਰਾਸ਼ਨ ਭੇਜਾਂਗੇ। ਜਿਹੜੇ ਸਮਾਨ ਦੀ ਵੀ ਲੋੜ ਹੈ ਅਸੀਂ ਉਹ ਮਤਲਬ ਉਹ ਕਰ ਰਹੇ ਹਾਂ, ਕਾਊਂਟ ਕਰ ਰਹੇ ਹਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਹੈ, ਤਾਂ ਉਹਨਾਂ ਲੋਕਾਂ ਦਾ ਉਹ ਲੈ ਕੇ ਅਸੀਂ ਉਹਨਾਂ ਨੂੰ ਸੁਣ ਕੇ ਪੁੱਛ ਕੇ ਸਾਰੇ ਲੋਕਾਂ ਨੂੰ ਉੱਥੇ ਜਿਹੜੇ ਇਲਾਕਿਆਂ 'ਚ ਸਾਡੇ ਲਿੰਕ ਹੈਗੇ ਨੇ, ਤਾਂ ਹੋਰ ਵੀ ਕਿਸੇ ਨੂੰ ਕੋਈ ਹੋਵੇ ਤਾਂ ਸਾਨੂੰ ਰਾਬਤਾ ਕਰੋ, ਅਸੀਂ ਤੁਹਾਡਾ ਨੰਬਰ ਵੀ ਦੇ ਦਾਂਗੇ ਇਹਦੇ ਲਿੰਕ ਦੇ ਵਿੱਚ। ਤਾਂ ਬਹੁਤ ਧੰਨਵਾਦ ਹੈ ਮਾਮੂਨ ਸਾਹਿਬ ਤੁਹਾਡਾ ਕਿ ਸਾਡੀ ਅਪੀਲ ਲੋਕਾਂ ਤੱਕ ਪਹੁੰਚਾਈ ਹੈ ਮੀਡੀਆ ਦੇ ਰਾਹੀਂ। ਧੰਨਵਾਦ।
ਬਾਕੀ ਜਮੀਲ ਸਾਹਿਬ, ਮੈਂ ਇੱਥੇ ਇਹ ਵੀ ਪੁੱਛੂੰਗਾ ਕਿ ਪਹਿਲਾਂ ਵੀ ਜਿਹੜਾ ਹੈਗਾ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਕਾਫੀ ਤੁਸੀਂ ਮਤਲਬ ਜਿਹੜਾ ਹੈਗਾ ਕਰਦੇ ਰਹਿੰਦੇ ਹੋ, ਕੰਮ ਕਰਦੇ ਰਹਿੰਦੇ ਹੋ। ਹੁਣ ਇਸ ਘੜੀ ਦੇ ਵਿੱਚ ਜਿਹੜਾ ਇਹ ਮਤਲਬ ਇੱਕ ਉਹ ਆਇਆ ਹੈ, ਮਤਲਬ ਅਚਾਨਕ ਮੁਸੀਬਤ ਆਈ ਹੈ ਪੰਜਾਬ ਦੇ ਉੱਪਰ, ਇਹਦੇ ਵਿੱਚ ਜਿਹੜਾ ਹੁਣ ਚਾਰਾ ਤੁਸੀਂ ਗੱਲ ਕੀਤੀ, ਤੁਸੀਂ ਰਾਸ਼ਨ ਦੀ ਗੱਲ ਕੀਤੀ ਹੈ, ਇਹ ਤੋਂ ਇਲਾਵਾ ਬਹੁਤ ਵੱਡੇ ਪੱਧਰ ਦੇ ਉੱਪਰ ਦਵਾਈਆਂ ਦੀ ਵੀ ਲੋੜ ਹੋਊਗੀ, ਉਹਦੇ ਬਾਰੇ ਵੀ ਕੁਝ ਹੈ ਤੁਹਾਡਾ ਇਰਾਦਾ?
ਹਾਂਜੀ, ਅਸੀਂ ਦੇਖੋ ਲੋਕਾਂ ਤੋਂ ਜਾਣ ਰਹੇ ਹਾਂ, ਜਾਣਕਾਰੀ ਲੈ ਰਹੇ ਹਾਂ ਵੀ ਕਿੱਥੇ ਕਿਹੜੀ ਚੀਜ਼ ਦੀ ਲੋੜ ਹੈ। ਜਿਹੜਾ ਇਹ ਮੈਡੀਸਨ ਦਾ ਦੇਖੋ, ਇਹ ਅਸੀਂ ਜਿਹੜੇ ਐਕਸਪਰਟ ਨੇ ਉਹਨਾਂ ਦੇ ਨਾਲ ਰਾਬਤਾ ਕਰਾਂਗੇ, ਉਹ ਜੇ ਸਾਡਾ ਸਾਥ ਦੇਣਗੇ ਤਾਂ ਅਸੀਂ ਉਹਨਾਂ ਨੂੰ ਨਾਲ ਲੈ ਕੇ, ਤੇ ਦਵਾਈਆਂ ਦੇਖੋ ਲੈਣੀਆਂ ਕੋਈ ਮੁਸ਼ਕਲ ਨਹੀਂ ਹੈਗੀ, ਲੋਕ ਡੋਨੇਟ ਕਰਨ ਨੂੰ ਤਿਆਰ ਨੇ, ਤੇ ਪਰ ਉਹਦੇ ਵਾਸਤੇ ਐਕਸਪਰਟ ਚਾਹੀਦੇ ਨੇ, ਅਸੀਂ ਉਹਨਾਂ ਨੂੰ ਨਾਲ ਲਵਾਂਗੇ। ਦੇਖੋ ਸਾਡੀ ਨਾ ਕੋਈ ਜਥੇਬੰਦੀ ਹੈ, ਅਸੀਂ ਜਿੱਥੇ ਵੀ ਜਾਂਦੇ ਹਾਂ ਅਸੀਂ ਮੁਸਲਿਮ ਭਾਈਚਾਰੇ ਵੱਲੋਂ ਇੱਕ ਕੈਂਪ ਲਾ ਦਿੰਦੇ ਹਾਂ। ਅਸੀਂ ਪਹਿਲਾਂ ਵੀ ਜਦੋਂ ਮਤਲਬ ਹੜ੍ਹ ਆਏ ਨੇ, ਅਸੀਂ ਉਸ ਟਾਈਮ ਵੀ ਮਤਲਬ ਕਈ ਵਾਰ ਅਸੀਂ ਜਾ ਕੇ ਟਰਾਲੀਆਂ ਭਰ ਕੇ ਰਾਸ਼ਨ ਤੇ ਚਾਰਾ ਮਤਲਬ ਲੋਕਾਂ ਨੂੰ ਜਿਹੜੇ ਲੋੜਵੰਦ ਸੀ ਉਹਨਾਂ ਨੂੰ ਦੇ ਵੰਡ ਕੇ ਆਏ। ਤਾਂ ਹੁਣ ਵੀ ਇਨਸ਼ਾਅੱਲਾ ਜਿੰਨਾ ਹੋਊਗਾ ਵੱਧ ਤੋਂ ਵੱਧ ਅਸੀਂ ਕਰਾਂਗੇ।
ਬਾਕੀ ਸਰ, ਮੈਂ ਇੱਕ ਗੱਲ ਇੱਥੇ ਪੁੱਛੂੰਗਾ ਕਿ ਸਰਕਾਰਾਂ ਜੋ ਹੈ ਆਪਣਾ ਰੋਲ ਨਿਭਾ ਰਹੀਆਂ, ਉਹਨਾਂ ਸਰਕਾਰਾਂ ਦੀ ਤਰਫ ਤੋਂ ਰੋਲ ਨਿਭਾਇਆ ਜਾ ਰਿਹਾ, ਲੇਕਿਨ ਇਸ ਘੜੀ ਦੇ ਵਿੱਚ ਮਤਲਬ ਸਾਰਾ ਕੁਝ ਛੱਡ ਕੇ ਅਗਰ ਪੂਰਾ ਪੰਜਾਬ ਇਕੱਠਾ ਹੋ ਕੇ ਉਹਨਾਂ ਪੀੜਤਾਂ ਦੇ ਵੱਲ ਧਿਆਨ ਦੇਵੇ ਤਾਂ ਮੈਂ ਉਮੀਦ ਕਰਦਾ ਕਿ ਉਹਨਾਂ ਨੂੰ ਕੁਝ ਨਾ ਕੁਝ ਕਿਸੇ ਹੱਦ ਤੱਕ ਆਪਾਂ ਰਾਹਤ ਦੇ ਸਕਾਂਗੇ। ਕੀ ਮਹਿਸੂਸ ਹੁੰਦਾ ਤੁਹਾਨੂੰ?
ਦੇਖੋ ਸਰਕਾਰਾਂ ਤੋਂ ਉਮੀਦ ਕਰਨੀ ਤਾਂ ਹੁਣ ਇੱਕ ਨਾ ਮਤਲਬ ਬਸ ਖਿਆਲ ਹੀ ਰਹਿ ਗਿਆ, ਇਹ ਸਰਕਾਰਾਂ ਦੇ ਪੱਲੇ ਕੁਛ ਨਹੀਂ ਹੈ। ਸਰਕਾਰਾਂ ਜੇ ਇਹ ਚੀਜ਼ਾਂ ਰੋਕਣੀਆਂ ਹੋਣ, ਇਹ ਹੜ੍ਹ ਪਹਿਲਾਂ ਤਾਂ ਦੇਖੋ ਇਹ ਵੀ ਇੱਕ ਸ਼ੰਕਾ ਦੀ ਉਹ ਹੈ, ਇੱਕ ਸੂਈ ਜਾਂਦੀ ਹੈ ਕਿ ਇਹ ਜਿਹੜੇ ਹੜ੍ਹ ਨੇ ਇਹ ਮੈਨ ਮੇਡ ਨੇ, ਕਿਉਂਕਿ ਇਹ ਦੇਖੋ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ, ਕੋਈ ਨਾਲਿਆਂ ਦੀ ਜਿਹੜੀਆਂ ਕੱਸੀਆਂ ਨੇ, ਚੋਏ ਨੇ, ਉਹਨਾਂ ਦੀ ਸਫਾਈ ਨਹੀਂ ਕਰਵਾਈ ਜਾਂਦੀ। ਆ ਕਿੰਨੇ ਵੀਡੀਓਜ਼ ਆ ਰਹੀਆਂ ਨੇ ਕਿ ਮਤਲਬ ਕਿੱਡਾ ਬੜਾ ਇਹ ਸਕੈਮ ਹੈ। ਤਾਂ ਸਰਕਾਰਾਂ ਨੂੰ ਆਪਾਂ ਕੀ ਉਮੀਦ ਰੱਖੀਏ? ਇਹਦਾ ਲੋਕਾਂ ਨੇ ਆਪਸ ਦੇ ਵਿੱਚ ਇੱਕ ਦੂਸਰੇ ਦੀ ਬਾਂਹ ਫੜਨੀ ਹੈ ਜੀ, ਇਹੀ ਇਹਦਾ ਤਰੀਕਾ ਹੈ, ਸਹੀ ਹੱਲ ਇਹੀ ਹੈ। ਦੇਖੋ ਇਹ ਵੈਸੇ ਵੀ ਬਹੁਤ ਬੜਾ ਨੇਕੀ ਦਾ ਕੰਮ ਹੈ ਵੀ ਜੇ ਕੋਈ ਭਾਈ ਮੁਸੀਬਤ ਦੇ ਵਿੱਚ ਹੈ ਤਾਂ ਉਹਦੇ ਨਾਲ ਖੜਿਆ ਜਾਵੇ।
ਵੈਸੇ ਵੀ ਪੰਜਾਬੀ ਜੋ ਹੈ, ਪੰਜਾਬੀ ਤਾਂ ਜਿਹੜੇ ਲੰਗਰ ਹੈ ਉਹ ਜਾ ਕੇ ਯੂ ਐਸ ਏ ਤੱਕ ਉਹਨਾਂ ਨੇ ਲੰਗਰ ਲਾਤੇ ਆ ਔਰ ਬਹੁਤ ਮਤਲਬ ਉਹ ਸੇਵਾ ਭਾਵ ਹੈ ਪੰਜਾਬੀਆਂ ਦੇ ਵਿੱਚ। ਔਰ ਖਾਸ ਤੌਰ ਤੇ ਜਿਹੜਾ ਆਪਣਾ ਹਮਸਾਇਆ ਹੁੰਦਾ ਜਾਂ ਆਪਣਾ ਹੁੰਦਾ, ਆਪਾਂ ਗੱਲ ਕਰ ਰਹੇ ਕਿ ਨਾਰਥ ਪੰਜਾਬ ਜਿਹੜਾ ਹੈਗਾ ਬੜਾ ਡਿਸਟਰਬ ਹੋਇਆ ਹੈ, ਇਹਦੇ ਕਰਕੇ ਆਪਾਂ ਦੇਖੀਏ ਕਿ ਹਿਮਾਚਲ ਸਾਈਡ ਜਿਹੜਾ ਪਠਾਨਕੋਟ ਹੈ, ਆਪਾਂ ਗੱਲ ਕਰੀਏ ਗੁਰਦਾਸਪੁਰ ਦੀ ਗੱਲ ਕਰੀਏ ਜਾਂ ਆਪਾਂ ਅ, ਉੱਪਰਲੇ ਜਿਹੜੇ ਜ਼ਿਲ੍ਹੇ ਨੇ ਅ, ਪੰਜਾਬ ਦੇ, ਉਹਦੇ ਵਿੱਚ ਬੜੀ ਦਿੱਕਤ ਆਈ ਹੈ। ਔਰ ਇਹਦੇ ਵਿੱਚ ਜੇ ਕਿਤੇ ਮਤਲਬ ਰਾਹਤ ਹੈ ਕੁਝ ਜ਼ਿਲ੍ਹਿਆਂ ਦੇ ਵਿੱਚ, ਕੁਝ ਜ਼ਿਲ੍ਹੇ ਪੀੜਤ ਨੇ, ਕੁਝ ਜ਼ਿਲ੍ਹਿਆਂ ਦੇ ਵਿੱਚ ਰਾਹਤ ਵੀ ਹੈ, ਠੀਕ ਨੇ। ਜਿਹੜੇ ਠੀਕ ਨੇ, ਉਹ ਘੱਟੋ ਘੱਟ ਪੀੜਤਾਂ ਵਾਸਤੇ ਜਿਹੜਾ ਉਪਰਾਲਾ ਕਰਨ, ਜ਼ਿਆਦਾ ਤੋਂ ਜ਼ਿਆਦਾ ਕਰਨ। ਇਹਦੇ ਵਿੱਚ ਜਿਹੜਾ ਹੈਗਾ ਅਹ, ਤੁਸੀਂ ਵੀ ਕੋਸ਼ਿਸ਼ ਕੀਤੀ ਹੈ ਤੇ ਹੋਰ ਜਿਹੜੀਆਂ ਜਥੇਬੰਦੀਆਂ ਨੇ ਮਲੇਰਕੋਟਲੇ ਦੀਆਂ ਜਾਂ ਆਪਾਂ ਪੰਜਾਬ ਦੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਕੀ ਅਪੀਲ ਕਰੋਗੇ?
ਦੇਖੋ, ਮੇਰੀ ਸਾਰੀ ਜਥੇਬੰਦੀਆਂ ਨੂੰ ਇਹ ਅਪੀਲ ਹੈ ਕਿ ਇਹ ਨਾ ਕੋਈ ਨਾਂ ਕਰਨ ਵਾਲੀ ਜਾਂ ਮਤਲਬ ਉਹਦੇ ਬਾਰੇ ਗੱਲ ਨਹੀਂ ਹੈ। ਇਹਦਾ ਆਪਾਂ ਨੂੰ ਇਨਸਾਨੀਅਤ ਦੇ ਨਾਤੇ ਦੇਖੋ ਅੱਗੇ ਵਧ ਕੇ ਕੰਮ ਕਰਨਾ ਚਾਹੀਦਾ ਹੈ। ਇਹਦੇ 'ਚ ਕੋਈ ਲੀਡ ਕਰਨ ਦੀ ਗੱਲ ਨਹੀਂ ਕਿ ਫਲਾਂ ਜਥੇਬੰਦੀ ਲੀਡ ਕਰਦੀ ਹੈ। ਕੋਈ ਬੰਦਾ ਵੀ ਇੱਕ ਬੈਠ ਜਾਂਦਾ ਹੈ ਕਿਤੇ ਟੇਬਲ ਲਾ ਕੇ, ਤਾਂ ਇਹ ਨਹੀਂ ਹੈਗਾ ਵੀ ਉਹ ਚੌਧਰੀ ਬਣ ਗਿਆ। ਜਿਹੜਾ ਮਰਜ਼ੀ ਬੰਦਾ ਆਉਂਦਾ ਹੈ, ਉਹਦੇ ਨਾਲ ਖੜ ਜਾਵੇ ਆ ਕੇ। ਸਾਰੇ ਇੱਕ ਦੂਸਰੇ ਨਾਲ ਜੁੜ ਕੇ, ਸਮਾਜ ਸਾਰਾ ਇੱਕ ਹੈ ਤੇ ਇੱਕ ਇਨਸਾਨੀਅਤ ਹੈ। ਇਨਸਾਨੀਅਤ ਦੇ ਨਾਤੇ ਆਪਣੇ ਇਕੱਠੇ ਹੋਣਾ, ਇਕੱਠੇ ਹੋ ਕੇ, ਇਕਜੁੱਟ ਹੋ ਕੇ ਆਪਾਂ ਸਾਰੇ ਸਮਾਜ ਦਾ ਫਾਇਦਾ ਕਰੀਏ। ਜਿਹੜੇ ਲੋਕ ਆਪਣੇ ਭਾਈ ਵਿਚਾਰੇ ਉੱਥੇ ਰੋਟੀ ਨੂੰ, ਪਾਣੀ ਨੂੰ ਮੁਹਤਾਜ ਨੇ, ਉਹਨਾਂ ਤੱਕ ਰਾਹਤ ਪਹੁੰਚਾਈਏ, ਤਾਂ ਇਹ ਬਹੁਤ ਜ਼ਰੂਰੀ ਹੈ। ਇੱਕ ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹਣਾ ਪਾਕਿਸਤਾਨ ਦੀ ਸਰਕਾਰ ਦਾ। ਉਹਨਾਂ ਨੇ ਦੇਖੋ ਕਿੱਡਾ ਬੜਾ ਇੱਕ ਉਹ ਕੀਤਾ, ਐਲਾਨ ਕੀਤਾ ਅੱਜ ਮਰੀਅਮ ਨਵਾਜ਼ ਨੇ ਕਿ ਸਭ ਤੋਂ ਪਹਿਲਾਂ ਜੋ ਗੁਰਦੁਆਰਾ ਸਾਹਿਬ ਹੈ ਉੱਥੇ, ਉਹਦੇ 'ਚ ਪਾਣੀ ਬਹੁਤ ਵੱਡਾ ਨੁਕਸਾਨ ਹੋ ਗਿਆ, ਸਭ ਤੋਂ ਪਹਿਲਾਂ ਕਹਿੰਦੇ ਉਹਦੀ ਸਫਾਈ ਕਰਾਈ ਜਾਊਗੀ। ਤਾਂ ਇਹ ਸਿੱਖ ਧਰਮ ਨੂੰ ਉਹਨਾਂ ਨੇ ਬਹੁਤ ਬੜਾ ਸਤਿਕਾਰ ਦਿੱਤਾ ਹੈ ਕਿ ਦੇਖੋ ਨਾ, ਧਾਰਮਿਕ ਸਥਾਨ ਹੈ, ਧਾਰਮਿਕ ਸਥਾਨ ਸਾਰੇ ਧਰਮਾਂ ਦੇ ਸਾਂਝੇ ਹੁੰਦੇ ਨੇ ਔਰ ਪਵਿੱਤਰ ਹੁੰਦੇ ਨੇ। ਤਾਂ ਉਹ ਬਹੁਤ ਅੱਛੀ ਬਾਤ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ।
ਬਹੁਤ ਬਹੁਤ ਸ਼ੁਕਰੀਆ ਜਮੀਲ ਸਾਹਿਬ, ਤੁਸੀਂ ਅਹ, ਗੱਲਬਾਤ ਕੀਤੀ ਔਰ ਸਮਾਂ ਦਿੱਤਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਐਕਟੀਵਿਟੀਜ਼ ਇਸ ਮੁੱਦੇ ਨੂੰ ਲੈ ਕੇ ਤੁਸੀਂ ਕਰੋਗੇ, ਅਸੀਂ ਕਵਰ ਵੀ ਕਰਦੇ ਰਹਾਂਗੇ। ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸ਼ੁਕਰੀਆ ਜੀ।
Thank you ਜੀ।